ਹਾਲੇ ਤੱਕ ਐਗਜ਼ਿਸਟ ਕਰਦੀ ਹੈ, ਉਹ ਕੈਂਸਲ ਨਹੀਂ ਹੈ ਹੋਈ, ਪਰ ਕਿਸੇ ਨੂੰ ਫੜਨ ਤਾਂ ਆਇਆ ਹੀ ਨਹੀਂ।
ਹੂੰ ਹੂੰ
ਹੁਣ 5 ਸਾਲ, ਹੁਣ ਇਸ ਤੋਂ ਬਾਅਦ ਕੋਈ ਫੜੂਗਾ, ਉਹਨਾਂ ਨੂੰ ਪਤਾ ਹੈ ਕਿ ਇੱਕ ਨੂੰ ਫੜਾਂਗੇ ਸਾਰਾ Punjab ਫਿਰ ਖੜਾ ਹੋ ਜੂ।
ਹੂੰ ਜੀ।
ਇਸ ਕਰਕੇ ਮੈਨੂੰ ਇਹ ਲੱਗਦਾ ਕਿ ਫਿਲਹਾਲ ਤਾਂ ਇਹੀ ਹਾਲਤ ਹੈ ਕਿ ਨਾ ਇਹਦੇ ਅੰਦਰ ਇਹ ਕਿਸੇ ਦਾ ਨਾਮ ਪਾਉਣ ਜਾ ਰਹੇ ਨੇ, ਨਾ ਇਹ ਕਿਸੇ ਦਾ ਹਾਲੇ ਤੱਕ ਉਹ ਕੁਝ ਕਰਨਗੇ।
ਹੂੰ
ਜਦੋਂ ਇਹ ਮੁੱਦਾ ਹੱਲ ਹੋਊਗਾ, ਹੋ ਸਕਦਾ ਇੱਕ ਨਵੀਂ ਮੰਗ ਵਿੱਚ ਜੋੜੀ ਗਈ ਕਿ ਇਹ ਪਰਚਾ ਵੀ ਰੱਦ ਕਰਾਓ।
ਜੀ।
ਔਰ ਇਹਦੇ ਨਾਲ ਮੈਨੂੰ ਇੱਕ ਗੱਲ ਲੱਗਦੀ ਹੈ, ਜਿਹੜਾ ਖਦਸ਼ਾ ਹੈ, ਜਿਹਦੇ ਬਾਰੇ ਵੀ ਸੁਚੇਤ ਕਰਨਾ ਜ਼ਰੂਰੀ ਹੈ, ਉਹ ਇਹ ਹੈ ਕਿ ਅੱਜ ਤਾਂ ਮੋਰਚੇ ਦੀ ਤਾਕਤ ਬਰਕਰਾਰ ਹੈ ਔਰ ਆਉਣ ਵਾਲੇ ਟਾਈਮ 'ਚ ਵੀ ਛੇਤੀ ਛੇਤੀ ਇਹ ਕਿਤੇ ਢਿੱਲੀ ਪੈਂਦੀ ਲੱਗਦੀ ਨਹੀਂ।
ਹੂੰ ਹੂੰ ਹੂੰ
ਹੁਣ ਮੈਨੂੰ ਇਹ ਲੱਗਦਾ ਕਿ ਜੇ ਕਦੇ ਮੋਰਚੇ ਦੀ ਤਾਕਤ ਦੇ ਆਪਾਂ ਇੱਥੋਂ ਸ਼ਡਿਊਲ ਜਾਰੀ ਕਰਾ ਕੇ, ਵੋਟਾਂ ਕਰਾਉਣ ਦਾ ਸ਼ਡਿਊਲ ਜਾਰੀ ਕਰਾ ਕੇ ਜੇ ਉੱਠ ਜਾਂਦਾ ਮੋਰਚਾ, ਇਹਦੇ ਵਿੱਚ ਜੇ ਕੈਂਸਲ ਨਹੀਂ ਹੁੰਦਾ ਇਹ ਵਾਲਾ ਪਰਚਾ, ਫਿਰ ਆਉਣ ਵਾਲੇ ਟਾਈਮ 'ਚ ਇਹ ਹੋ ਸਕਦਾ ਵੀ ਕੱਲ੍ਹ ਨੂੰ ਜੇ ਕੋਈ ਇੱਕ ਜਥੇਬੰਦੀ ਕਿਸੇ ਮੁੱਦੇ ਤੇ ਧਰਨਾ ਲਾਉਂਦੀ ਹੈ, ਦੋ ਜਥੇਬੰਦੀਆਂ ਮੁੱਦੇ ਤੇ ਧਰਨਾ ਲਾਉਂਦੀਆਂ, ਜਥੇਬੰਦੀਆਂ ਤੇ ਇਹੀ ਨੇ, ਫਿਰ ਇਹਦੇ 'ਚ ਇਹ ਹੋ ਸਕਦਾ ਫਿਰ ਪੁਲਿਸ ਕੋਲ ਇੱਕ ਢੰਗ ਹੁੰਦਾ ਵੀ ਇੱਕ ਪਰਚਾ ਕਰਕੇ ਰੱਖ ਲਓ, ਉਹਦੇ 'ਚ ਕੀ ਹੁੰਦਾ, ਬਾਈ ਨੇਮ ਹੈ ਨਹੀਂਗਾ, ਫਿਰ ਇਹ ਕੱਲ੍ਹ ਨੂੰ ਕਹਿਣਗੇ ਵੀ ਸਾਨੂੰ ਵੀ ਸਾਡੇ ਕੋਲ ਇੱਕ ਸੀਕ੍ਰੇਟ ਇਨਫੋਰਮੇਸ਼ਨ ਆਈ ਜੀ, ਇਹ ਬੰਦਾ ਉਦਣ ਉੱਥੇ ਸੀਗਾ ਜਿਹਨੇ ਆਹ ਨਾਮ ਦੇ ਦੋ ਆਗੂਆਂ ਨੂੰ ਉੱਥੇ ਇੱਕ ਪੁਲਿਸ ਵਾਲੇ ਦੇ ਥੱਪੜ ਮਾਰਦੇ ਦੇਖਿਆ, ਉਹਦੇ ਡੰਡਾ ਮਾਰਿਆ, ਇਹਨੇ ਇੱਕ ਨੇ ਡਲਾ ਮਾਰਿਆ ਜੀ, ਉਹ ਫਲਾਣੀ ਥਾਂ ਤੇ ਗੇਟ ਤੇ ਸੀਗੇ ਜੀ, ਇਸ ਕਰਕੇ ਇਹਨੇ ਸਾਨੂੰ ਇਨਫੋਰਮੇਸ਼ਨ ਦਿੱਤੀ ਵੀ ਆਹ ਬੰਦੇ ਇਹਨਾਂ ਦਾ ਆਹ ਨਾਮ ਹੈ ਜਿਨ੍ਹਾਂ ਨੇ ਉਦਣ ਆ ਕੀਤਾ ਸੀ।
ਹੂੰ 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 ਉਹ 'ਚ ਵਾਧਾ ਕੀਤਾ ਜਾ ਸਕਦਾ। ਹੂੰ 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 ਜਾਣੀ ਕਿ ਕੁੱਲ ਮਿਲਾ ਕੇ ਜੇ ਕਹਿ ਦਈਏ ਤਾਂ ਇਹ ਪਰਚਾ ਮੋਰਚੇ ਨੂੰ ਖੁਰਦ-ਬੁਰਦ ਕਰਨ ਵਾਸਤੇ ਹੀ ਕੀਤਾ ਗਿਆ।
ਹਾਂ, ਇਹ ਆਪਾਂ ਕਹਿ ਸਕਦੇ ਹਾਂ ਵੀ ਫਿਊਚਰ ਦੇ ਵਿੱਚ ਇਹ ਵਿਦਿਆਰਥੀਆਂ ਨੂੰ ਤੰਗ ਕਰਨ ਲਈ ਕਰ ਸਕਦੇ ਆ, ਪਰ ਮੈਂ ਫੇਰ ਇਹ ਕਹੂੰਗਾ ਮੋਰਚਾ ਐਡਾ ਵੱਡਾ ਹੋ ਗਿਆ, ਇਹਨਾਂ ਦੀ ਹਿੰਮਤ ਨਹੀਂ ਹੈ ਵੀ ਮੋਰਚਾ ਖੁਰਦ-ਬੁਰਦ ਕਰ ਦੇਣ।
ਹੂੰ ਹੂੰ ਜੀ।